ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ, ਤਾਂ ਭਾਈ AmritpalSingh ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ। ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਧਦਾ ਜਾ ਰਿਹਾ ਹੈ, 2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਕੋਈ ਮਾਈ ਦਾ ਲਾਲ AmritpalSingh ਨੂੰ ਸੀਐਮ ਬਣਨ ਤੋਂ ਨਹੀਂ ਰੋਕ ਸਕਦਾ। AmritpalSingh ਬਾਈ ਜੀ ਤੇ ਜਿਹੜੇ ਸਰਕਾਰਾਂ ਨੇ ਝੂਠੇ ਹੀ ਇਲਜ਼ਾਮ ਲਾਏ ਐ, ਸਾਧ ਸੰਗਤ, ਅਸਲ ਗੱਲ AmritpalSingh ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ। ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ, ਪਤਾ ਹੀ ਨਹੀਂ ਕਿੰਨੇ ਕੁ ਨਸ਼ੇ ਆ, ਕਿੰਨਿਆਂ ਕੁ ਦੇ ਨਸ਼ੇ ਛੁਡਾਤੇ, ਕਿੰਨਿਆਂ ਕੁ ਨੂੰ ਗੁਰੂ ਦੇ ਲੜ ਲਾਤਾ, ਕਿੰਨਿਆਂ ਕੁ ਦੀ ਅਣਖ ਜਗਾਤੀ, ਕਿੰਨਿਆਂ ਕੁ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ, ਭਰਾਵੋ ਤੁਸੀਂ ਆਹ ਚੀਜ਼ ਹੋ ਤੇ ਫਿਰਦੇ ਕਿੱਥੇ ਹੋ।